ਹਾਂਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਟੌਪਿਕ ਲੈ ਕੇ ਆਏ ਹਾਂ ਤੇ ਜਿਨ੍ਹਾਂ ਨਾਲ ਤੁਸੀਂ ਘਰੇ ਬੈਠੇ ਐਕਸ਼ਨ ਲੈ ਸਕਦੇ ਹੋ। ਜੇਕਰ ਤੁਹਾਡੇ ਨਾਲ ਕੋਈ Mis Behave ਕਰਦਾ, ਕੋਈ ਰਿਸ਼ਵਤ ਲੈਂਦਾ, ਕੋਈ ਧੋਖਾਧੜੀ ਕਰਦਾ ਜਾਂ ਫਿਰ ਤੁਹਾਨੂੰ ਕੋਈ ਗਾਲਾਂ ਕੱਢਦਾ, ਤੇ ਉਹਨਾਂ ਦਾ ਤੁਸੀਂ ਘਰੇ ਬੈਠੇ ਐਕਸ਼ਨ ਲੈ ਸਕਦੇ ਹੋ। ਇਦਾਂ ਦੇ ਤੁਹਾਨੂੰ ਅੱਜ ਚਾਰ ਪੰਜ ਨੰਬਰ ਦੱਸਾਂਗੇ ਜਿਨ੍ਹਾਂ ਦੇ ਨਾਲ ਤੁਸੀਂ ਘਰ ਬੈਠੇ ਐਕਸ਼ਨ ਲੈ ਸਕਦੇ ਹੋ ਤੇ ਤੁਹਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਆਨਲਾਈਨ ਹੀ ਤੁਸੀਂ ਉਹਨਾਂ ਦਾ ਕੰਪਲੇਂਟ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਰ ਪੰਜ ਨੰਬਰ ਦੱਸੂੰਗਾ ਜਿਹੜੇ ਕਿ ਤੁਹਾਡੇ ਫੋਨ ਦੇ ਵਿੱਚ ਹਮੇਸ਼ਾ ਸੇਵ ਰਹਿਣੇ ਚਾਹੀਦੇ ਨੇ ਤੇ ਕਦੇ ਵੀ ਲੋੜ ਪੈ ਸਕਦੀ ਹੈ ਤੁਹਾਨੂੰ ਉਹ ਨੰਬਰ ਦੀ। ਸਭ ਤੋਂ ਪਹਿਲਾ ਨੰਬਰ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਉੱਨੀ ਪੰਦਰਾਂ, ਉੱਨੀ ਪੰਦਰਾਂ, ਉੱਨੀ ਪੰਦਰਾਂ। ਇਹ ਨੰਬਰ ਹੈਗਾ ਨੈਸ਼ਨਲ ਕੰਜ਼ਿਊਮਰ ਹੈਲਪਲਾਈਨ ਵਾਲਿਆਂ ਦਾ, ਜਿਹਦੀ ਕਿ ਤੁਸੀਂ ਦੁਕਾਨਦਾਰ ਦੀ ਕੰਪਲੇਂਟ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਦੁਕਾਨਦਾਰ ਤੁਹਾਡੇ ਨਾਲ ਧੋਖਾਧੜੀ ਕਰਦਾ, ਐਮ ਆਰ ਪੀ ਤੋਂ ਕੋਈ ਵੱਧ ਰੇਟ ਲਾਉਂਦਾ ਜਾਂ ਕੋਈ ਤੁਹਾਨੂੰ ਫੂਡ ਦੀ ਕੋਈ ਕੁਆਲਿਟੀ ਵਧੀਆ ਨਹੀਂ ਦਿੰਦਾ, ਤੇ ਸਿੱਧੀ ਤੁਸੀਂ ਇਸ ਨੰਬਰ ਤੇ ਡਾਇਰੈਕਟ ਕੰਪਲੇਂਟ ਕਰ ਸਕਦੇ ਹੋ। ਘਰੇ ਬੈਠੇ ਐਕਸ਼ਨ ਲਿਆ ਜਾਊਗਾ ਤੇ ਤੁਹਾਡਾ ਸੌ ਪਰਸੈਂਟ ਪੂਰਾ ਹੱਲ ਹੋਊਗਾ। ਤੇ ਇਹ ਇੱਕ ਨੰਬਰ ਹੈਗਾ ਨੈਸ਼ਨਲ ਕੰਜ਼ਿਊਮਰ ਹੈਲਪਲਾਈਨ ਵਾਲਿਆਂ ਦਾ ਉੱਨੀ ਪੰਦਰਾਂ, ਜੇਕਰ ਕੋਈ ਦੁਕਾਨਦਾਰ ਧੋਖਾਧੜੀ ਕਰਦਾ ਵਾ ਉਹਦੇ। ਤੇ ਅਗਲਾ ਨੰਬਰ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਿਆ ਉਹ ਹੈਗਾ ਜੀ ਇੱਕ ਹਜ਼ਾਰ ਚੌਂਹਠ ਦਸ ਚੌਂਹਠ। ਇਹ ਨੰਬਰ ਉਹਨਾਂ ਲਈ ਹੈ ਜਿਵੇਂ ਕੋਈ ਤੁਹਾਡੇ ਨਾਲ ਸਰਕਾਰੀ ਬੰਦਾ ਕੋਈ ਤੁਹਾਡੇ ਤੋਂ ਰਿਸ਼ਵਤ ਲੈ ਰਿਹਾ ਜਾਂ ਕੋਈ ਸਰਕਾਰੀ ਕੰਮ ਦੀ ਸਰਕਾਰੀ ਫੀਸ ਨਾਲੋਂ ਵ- ਵੱਧ ਪੈਸੇ ਲੈ ਰਿਹਾ, ਸਰਕਾਰੀ ਕੰਮਾਂ ਦੇ ਵਿੱਚ ਕੋਈ ਧੋਖਾਧੜੀ ਕਰ ਰਿਹਾ, ਉਹਨਾਂ ਲਈ ਇਹ ਨੰਬਰ ਆ ਤੇ ਇਹਨਾਂ ਦੀ ਤੁਸੀਂ ਡਾਇਰੈਕਟ ਕੰਪਲੇਂਟ ਕਰ ਸਕਦੇ ਹੋ ਇਸ ਨੰਬਰ ਤੇ ਕਿਸੇ ਵੀ ਸਰਕਾਰੀ ਮੁਲਾਜ਼ਮ ਦੇ ਅਗੇਂਸਟ। ਜੇਕਰ ਤੁਹਾਨੂੰ ਕੋਈ ਸਰਕਾਰੀ ਦਿੱਕਤ ਆਉਂਦੀ ਹੈ ਤਾਂ ਇਸ ਨੰਬਰ ਤੇ ਤੁਸੀਂ ਕੰਪਲੇਂਟ ਕਰਕੇ ਆਪਦਾ ਹੱਲ ਕਰ ਸਕਦੇ ਹੋ ਤੇ ਤੁਹਾਡਾ ਸੌ ਪਰਸੈਂਟ ਹੱਲ ਹੋਊਗਾ, ਇੱਕ ਹਜ਼ਾਰ ਚੌਂਹਠ। ਅਗਲਾ ਨੰਬਰ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ ਉਹ ਹੈਗਾ ਜੀ ਇੱਕ ਹਜ਼ਾਰ ਤਿਹੱਤਰ ਦਸ ਤਿਹੱਤਰ, ਇੱਕ ਜ਼ੀਰੋ ਸੱਤ ਤਿੰਨ। ਇਹ ਨੰਬਰ ਹੈਗਾ ਜੀ ਰੋਡ ਐਕਸੀਡੈਂਟ ਐਮਰਜੈਂਸੀ ਸਰਵਿਸ। ਜੇਕਰ ਕੋਈ ਅ, ਸੜਕ ਤੇ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਉਹਨੂੰ ਕੋਈ ਸਾਂਭ ਸੰਭਾਲ ਨਹੀਂ ਕਰ ਰਿਹਾ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਉਸ ਬੰਦੇ ਦੀ ਜਾਨ ਬਚਾ ਸਕਦੇ ਹੋ। ਤੁਹਾਡੀ ਛੋਟੀ ਜਿਹੀ ਚੁਸਤੀ ਫੁਰਤੀ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ ਇਸ ਨੰਬਰ ਤੇ ਕਾਲ ਕਰਕੇ। ਇਹ ਜਿਹੜਾ ਨੰਬਰ ਆ ਐਕਸੀਡੈਂਟ ਕੇਸ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੁੰਦਾ ਵਾ ਤੇ ਆਪਾਂ ਕਿਸੇ ਦੀ ਬੰਦੇ ਦੀ ਵੀ ਜਾਨ ਬਚਾ ਸਕਦੇ ਹਾਂ ਇਸ ਨੰਬਰ ਤੇ ਕਾਲ ਕਰਕੇ। ਤੇ ਸਭ ਤੋਂ ਲਾਸਟ ਤੇ ਬਹੁਤ ਵਧੀਆ ਨੰਬਰ ਤੁਹਾਨੂੰ ਮੈਂ ਦੱਸਣ ਲੱਗਿਆ ਹੁਣ। ਜੇਕਰ ਤੁਹਾਡੇ ਨਾਲ ਕੋਈ ਫੋਨ ਤੇ Mis Behave ਜਾਂ ਫਿਰ ਤੁਹਾਨੂੰ ਕੋਈ ਗਾਲਾਂ ਕੱਢਦਾ, ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਉਸ ਬੰਦੇ ਦੀ ਕੰਪਲੇਂਟ ਕਰ ਸਕਦੇ ਹੋ ਤੇ ਉਹ ਨੰਬਰ ਹੈਗਾ ਉੱਨੀ ਤੀਹ, ਇੱਕ ਨੌਂ ਤਿੰਨ ਜ਼ੀਰੋ, ਉੱਨੀ ਤੀਹ। ਤੇ ਇਹ ਜਿਹੜਾ ਨੰਬਰ ਆ ਇਹ ਹੈਗਾ ਸਾਈਬਰ ਕ੍ਰਾਈਮ ਵਾਲਿਆਂ ਦਾ, ਤਾਂ ਤੁਸੀਂ ਡਾਇਰੈਕਟ ਫੋਨ ਕਰਕੇ ਇਸ ਨੰਬਰ ਤੇ ਕੰਪਲੇਂਟ ਕਰ ਸਕਦੇ ਹੋ, ਤਾਂ ਉਸ ਬੰਦੇ ਦੀ ਕੰਪਲੇਂਟ ਡਾਇਰੈਕਟ ਇਸ ਨੰਬਰ ਤੇ ਸਾਈਬਰ ਕ੍ਰਾਈਮ ਵਾਲਿਆਂ ਕੋਲੇ ਰਜਿਸਟਰ ਹੋ ਜਾਊਗੀ ਤੇ ਤੁਹਾਡਾ ਹੱਲ ਹੋ ਜਾਊਗਾ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਸ ਬੰਦੇ ਨੇ ਤੁਹਾਨੂੰ ਗਾਲਾਂ ਕੱਢੀਆਂ ਜਾਂ Mis Behave ਕੀਤਾ, ਤੇ ਉਸ ਬੰਦੇ ਤੇ ਵੀ ਐਕਸ਼ਨ ਪੂਰਾ ਲਿਆ ਜਾਊਗਾ ਇਸ ਨੰਬਰ ਤੇ ਕੰਪਲੇਂਟ ਕਰਨ ਦੇ ਨਾਲ।
ਸੋ ਇਹ ਸੀਗੀ ਜੀ ਆਪਣੀ ਅੱਜ ਦੀ ਇਨਫੋਰਮੇਟਿਵ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਚਾਰ ਡਿਫਰੈਂਟ ਤਰ੍ਹਾਂ ਦੇ ਨੰਬਰ ਦੱਸੇ ਨੇ ਤੇ ਜਿਨ੍ਹਾਂ ਤੇ ਤੁਸੀਂ ਅਲੱਗ-ਅਲੱਗ ਆਪਣੀ ਕੰਪਲੇਂਟ ਦਰਜ ਕਰ ਸਕਦੇ ਹੋ। ਤੇ I hope ਕਿ ਤੁਸੀਂ ਸਾਰੇ ਇਹ ਨੰਬਰ ਆਪਣੇ ਫੋਨ ਦੇ ਵਿੱਚ ਸੇਵ ਜ਼ਰੂਰ ਰੱਖੋਗੇ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਕੋਲੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤਾਂ ਕਰਕੇ information ਸਾਰਿਆਂ ਦੇ ਕੋਲੇ ਚਲੀ ਜਾਵੇ ਤੇ ਸਭ ਨੂੰ ਇਹ ਨੰਬਰ ਪਤਾ ਹੋਣੇ ਚਾਹੀਦੇ ਨੇ ਤੇ ਆਪਣੀ ਡੇਲੀ ਲਾਈਫ ਦੇ ਵਿੱਚ ਯੂਜ਼ ਕਿਤੇ ਨਾ ਕਿਤੇ ਆਉਂਦੇ ਹੀ ਨੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਆਪਣੇ ਸੁਝਾਅ ਦੱਸਿਓ ਕਿ ਕਿਵੇਂ ਲੱਗੀ ਵੀਡੀਓ ਇਹ। ਤੇ ਮਿਲਦੇ ਹਾਂ ਤੁਹਾਨੂੰ ਇਦਾਂ ਹੀ ਨਵੀਂ ਵੀਡੀਓ ਦੇ ਵਿੱਚ। Till then, bye bye, take care, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।